ਬਾਈ ਜੀ, ਪੂਰੇ ਪੰਜਾਬ 'ਚ ਅਫਰਾ ਤਫਰੀ ਮਚ ਗਈ, ਲੋਕਾਂ 'ਚ ਹਾਹਾਕਾਰ ਮਚ ਗਈ। ਕਹਿੰਦੇ ਗੋਰਾ ਟਾਇਲ ਤੇ 80 ਰੁਪਏ ਫੁੱਟ ਵਾਲੀ 2x4 ਦੀ ਟਾਇਲ ਸਿਰਫ 40 ਰੁਪਏ ਫੁੱਟ ਹੀ ਦੇਈ ਜਾਂਦੇ ਹੋ।
ਨਾ ਭਾਜੀ, 40 ਰੁਪਏ ਫੁੱਟ ਦੇ ਵਿੱਚ ਨਹੀਂ, ਸਿਰਫ 400 ਰੁਪਏ ਦਾ ਡੱਬਾ 25 ਰੁਪਏ ਫੁੱਟ ਦੇ ਵਿੱਚ।
ਦੇਖੋ ਜੀ, 4-5 ਦਿਨਾਂ ਤੁਹਾਡੇ ਕੋਲ, 4-5 ਦਿਨਾਂ ਦੇ ਵਿੱਚ ਕੱਚੇ ਘਰ ਪੱਕੇ ਕਰ ਲਓ, ਉਹ ਛੋਟੇ ਛੋਟੇ ਘਰ ਹੋਟਲਾਂ ਵਰਗੇ ਬਣਾ ਲਓ।
ਗੋਰਾ ਟਾਇਲ ਤੇ 50,000 ਡੱਬੇ ਦਾ ਆਰਡਰ ਪਾਇਆ ਹੋਇਆ, 400 ਰੁਪਏ ਦਾ ਡੱਬਾ ਲੈ ਜਾਓ ਆ ਕੇ, ਜਿੰਨਾ ਮਰਜ਼ੀ ਦੇਖ।
ਦੇਖੋ, ਗੋਰਾ ਟਾਇਲ ਹਰ ਘਰ ਦੀ ਸ਼ਾਨ। ਚਾਹੇ ਤੁਸੀਂ ਆਪਣੇ ਘਰਾਂ ਦੇ ਬਾਥਰੂਮ ਬਣਾਉਣੇ ਆ, ਰਸੋਈਆਂ ਬਣਾਉਣੀਆਂ, ਕਮਰੇ ਬਣਾਉਣੇ ਆ, ਉਹ ਸ਼ੀਸ਼ੇ ਵਾਂਗ ਚਮਕਾ ਲਓ। 4-5 ਦਿਨ ਤੁਹਾਡੇ ਕੋਲ ਆ। 80 ਰੁਪਏ ਫੁੱਟ ਵਾਲੀਆਂ ਟਾਈਲਾਂ 25 ਰੁਪਏ ਦੇ ਵਿੱਚ, ਰੰਗ ਡਿਜ਼ਾਈਨ ਬਹੁਤ, ਉਹ ਟਰਾਲੇ ਭਰ ਭਰ ਕੇ ਆ ਗਏ ਆ। ਲਓ ਵੀ, ਗੋਰਾ ਟਾਇਲ ਨੇ ਪੂਰੇ ਪੰਜਾਬ 'ਚ ਟਾਈਲਾਂ ਦੇ ਰੇਟਾਂ ਦੇ ਭਾਂਬੜ ਮਚਾ ਤਿਆ। ਦੇਖੋ, ਵੱਡੇ ਵੱਡੇ ਟਰਾਲੇ ਟਾਈਲਾਂ ਦੇ ਭਰ ਕੇ ਆਈ ਜਾਂਦੇ ਆ, ਵੱਡੀਆਂ ਵੱਡੀਆਂ ਗੱਡੀਆਂ ਭਰ ਭਰ ਕੇ ਲੋਕੀ ਘਰੋਂ ਲਈ ਜਾਂਦੇ ਆ। ਬਾਈ ਜੀ, ਪੂਰੇ ਪੰਜਾਬ 'ਚ ਅਫਰਾ ਤਫਰੀ ਮਚ ਗਈ, ਲੋਕਾਂ 'ਚ ਹਾਹਾਕਾਰ ਮਚ ਗਈ। ਕਹਿੰਦੇ ਗੋਰਾ ਟਾਇਲ ਤੇ 80 ਰੁਪਏ ਫੁੱਟ ਵਾਲੀ 2x4 ਦੀ ਟਾਇਲ ਸਿਰਫ 40 ਰੁਪਏ ਫੁੱਟ ਹੀ ਦੇਈ ਜਾਂਦੇ ਹੋ।
ਨਾ ਭਾਜੀ, 40 ਰੁਪਏ ਫੁੱਟ ਦੇ ਵਿੱਚ ਨਹੀਂ, ਸਿਰਫ 400 ਰੁਪਏ ਦਾ ਡੱਬਾ 25 ਰੁਪਏ ਫੁੱਟ ਦੇ ਵਿੱਚ।
ਬਾਈ ਜੀ, ਮੈਂ 2x4 ਦੀ ਗੱਲ ਕਰ ਰਿਹਾ, ਮੈਂ ਛੋਟੇ ਸਾਈਜ਼ ਦੀ ਗੱਲ ਨਹੀਂ ਕਰ ਰਿਹਾ।
ਛੋਟੇ ਸਾਈਜ਼ ਦੀ ਗੱਲ ਅਸੀਂ ਵੀ ਨਹੀਂ ਕਰਦੇ ਸਰ। ਦੇਖੀ ਚਲੋ ਰੰਗ, ਸਟਾਕ ਪੂਰਾ ਕਰ ਰੱਖਿਆ ਗੋਰਾ ਟਾਇਲ ਨੇ, ਕਿਉਂਕਿ ਗੋਰਾ ਟਾਇਲ ਤੇ ਲੱਗਿਆ ਵਾ ਸਮਰ ਮੇਲਾ ਜੀ।
ਬਾਈ ਜੀ, ਰੰਗ ਇਹਦੇ ਵਿੱਚ ਆ ਦੇਖੋ ਕਿੰਨਾ ਸੋਹਣਾ ਰੰਗ ਆ, ਗ੍ਰੇ ਰੰਗ, ਇਹ ਹੋਟਲਾਂ ਦੇ ਵਿੱਚ ਲੱਗਾ ਹੁੰਦਾ, ਇਹ ਵੀ 25 ਰੁਪਏ ਫੁੱਟ।
ਇਹ ਵੀ 25 ਰੁਪਏ ਫੁੱਟ ਦੇ ਵਿੱਚ।
ਬਾਈ ਜੀ, ਗੱਲਾਂ ਤੁਸੀਂ ਵੱਡੀਆਂ ਕਰੀ ਜਾਂਦੇ ਹੋ, ਬਾਅਦ 'ਚ ਮੁੱਕਰ ਨਾ ਜਾਇਓ, ਬਾਅਦ ਚ ਲੋਕਾਂ ਨੂੰ ਕਿਉਂ ਵੀ ਸਾਡੇ ਕੋਲ ਦੋ ਦੋ ਡੱਬੇ ਆ, ਚਾਰ ਚਾਰ ਡੱਬੇ ਆ। ਲੋਕਾਂ ਨੇ ਦੂਰੋਂ ਦੂਰੋਂ ਆਉਣਾ, ਆਪਣੇ ਬਾਊਆਂ ਨਾਲ ਗੱਲ ਕਰ ਲਓ, ਰੇਟ ਵੀ ਚੈੱਕ ਕਰ ਲਓ ਤੇ ਸਟਾਕ ਵੀ ਚੈੱਕ ਕਰ ਲਓ।
ਪੁੱਛਣਾ ਕਿਹਨੂੰ ਆ, ਅਸੀਂ ਤਾਂ ਦੱਸਣਾ ਹੀ ਆ ਸਰ ਵੀ 25 ਰੁਪਏ ਫੁੱਟ ਦੇ ਵਿੱਚ ਆਫਰ ਲੱਗ ਚੁੱਕਿਆ ਗੋਰਾ ਟਾਇਲ ਤੇ।
ਦੇਖੋ ਜੀ, 4-5 ਦਿਨਾਂ ਤੁਹਾਡੇ ਕੋਲ, 4-5 ਦਿਨਾਂ ਦੇ ਵਿੱਚ ਕੱਚੇ ਘਰ ਪੱਕੇ ਕਰ ਲਓ, ਉਹ ਛੋਟੇ ਛੋਟੇ ਘਰ ਹੋਟਲਾਂ ਵਰਗੇ ਬਣਾ ਲਓ। ਦੇਖੋ, ਰੰਗ ਜਿੱਦਾਂ ਦਾ ਵੀ ਹੈਗਾ, ਜਿੱਦਾਂ ਦਾ ਤੁਹਾਡਾ ਨਕਸ਼ੇ ਦੇ ਵਿੱਚ ਹੈਗਾ ਕਲਰ ਡਿਜ਼ਾਈਨ, ਆਹ ਦੇਖੋ ਕਿੰਨਾ ਸੋਹਣਾ ਰੰਗ ਆ। 25 ਰੁਪਏ ਫੁੱਟ 'ਚ 25 ਰੁਪਏ, ਬਾਜ਼ਾਰ 'ਚ 80, 85, 90, ਗੋਰਾ ਟਾਇਲ ਤੇ ਸਿਰਫ 25 ਰੁਪਏ ਫੁੱਟ 'ਚ 2x4 ਦੀਆਂ ਟਾਈਲਾਂ ਲੈ ਜਾਓ। ਸਟਾਕ ਚੈੱਕ ਕਰ ਲਓ, ਕਿਤੇ ਵੀਡੀਓ ਗਲਤ ਨਾ ਪਵਾ ਰਹੇ ਹੋ ਸਾਡੇ ਕੋਲ।
ਸਟਾਕ ਫੁੱਲ ਆ ਸਰ, 50,000 ਡੱਬੇ ਦਾ ਆਰਡਰ ਦਿੱਤਾ ਵਾ, ਧੜਾ ਧੜ ਟਰਾਲੇ ਆਉਣੇ ਆ ਗੋਰਾ ਟਾਇਲ ਤੇ।
ਬਾਈ ਜੀ, ਤੁਹਾਨੂੰ ਪਤਾ ਹੈਗਾ 50,000 ਡੱਬੇ ਦਾ ਮਤਲਬ 8 ਲੱਖ ਸਕੁਅਰ ਫੁੱਟ।
8 ਲੱਖ ਸਕੁਅਰ ਫੁੱਟ ਮਾਲ ਆਉਣਾ ਸਰ। ਗੋਰਾ ਟਾਇਲ ਤੇ 50,000 ਡੱਬੇ ਦਾ ਆਰਡਰ ਪਾਇਆ ਹੋਇਆ, 400 ਰੁਪਏ ਦਾ ਡੱਬਾ ਲੈ ਜਾਓ ਆ ਕੇ, ਜਿੰਨਾ ਮਰਜ਼ੀ ਦੇਖ।
ਦੇਖੋ, ਗੋਰਾ ਟਾਇਲ ਹਰ ਘਰ ਦੀ ਸ਼ਾਨ। ਚਾਹੇ ਤੁਸੀਂ ਆਪਣੇ ਘਰਾਂ ਦੇ ਬਾਥਰੂਮ ਬਣਾਉਣੇ ਆ, ਰਸੋਈਆਂ ਬਣਾਉਣੀਆਂ, ਕਮਰੇ ਬਣਾਉਣੇ ਆ, ਉਹ ਸ਼ੀਸ਼ੇ ਵਾਂਗ ਚਮਕਾ ਲਓ। 4-5 ਦਿਨ ਤੁਹਾਡੇ ਕੋਲ ਆ। 80 ਰੁਪਏ ਫੁੱਟ ਵਾਲੀਆਂ ਟਾਈਲਾਂ 25 ਰੁਪਏ ਦੇ ਵਿੱਚ, ਰੰਗ ਡਿਜ਼ਾਈਨ ਬਹੁਤ, ਉਹ ਟਰਾਲੇ ਭਰ ਭਰ ਕੇ ਆ ਗਏ ਆ। ਲੋਕ ਗੱਡੀਆਂ ਭਰ ਕੇ ਲਈ ਜਾ ਰਹੇ ਆ। ਹੁਣ ਹੋਰ ਕਿਤੇ ਜਾਣ ਦੀ ਲੋੜ ਨਹੀਂ, ਘਰਾਂ 'ਚ ਬੈਠਣ ਦੀ ਲੋੜ ਨਹੀਂ। ਗੋਰਾ ਟਾਇਲ Rampura Phool ਆ ਜਾਓ। ਨੰਬਰ ਸਕਰੀਨ ਤੇ ਆ, ਗੂਗਲ ਤੇ ਸਰਚ ਕਰ ਲਓ ਗੋਰਾ ਟਾਇਲ, ਤੁਹਾਨੂੰ ਲੋਕੇਸ਼ਨ ਮਿਲ ਜਾਣੀ ਆ। ਫੇਸਬੁੱਕ, YouTube, Instagram ਤੇ ਪੇਜ ਇਹਨਾਂ ਦੇ ਹੈਗੇ, ਉੱਥੇ ਫੋਲੋ ਤੇ ਸਬਸਕ੍ਰਾਈਬ ਕਰ ਲਓ। ਕੋਈ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਿੰਸ ਦੇ ਨਾਲ Hardip Singh Taggar, Saanjh TV, Rampura Phul.